ਐਮਐਲਏ ਸਾਹਿਬ, ਅੱਜ ਸਾਰੇ ਸਫਾਈ ਸੇਵਕਾਂ ਨੂੰ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਤੁਸੀਂ ਚਾਹ ਪਾਰਟੀ ਤੇ ਸੱਦਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਵੱਡੀ ਗੱਲ ਤਾਂ ਹੈ, ਮੈਂ ਆਪਦੇ ਆਪ ਨੂੰ ਕਰਮਾਂ ਵਾਲਾ ਸਮਝਦਾ ਕਿ ਅੱਜ ਮੈਂ ਉਹਨਾਂ ਲੋਕਾਂ ਨੂੰ ਅ, ਨਵੇਂ ਸਾਲ ਵਾਲੇ ਦਿਨ ਚਾਹ ਤੇ ਸੱਦ ਸਕਿਆ, ਜਿਨ੍ਹਾਂ ਲੋਕਾਂ ਦੀ ਮਿਹਨਤ ਸਦਕਾ, ਜਿਨ੍ਹਾਂ ਦੇ ਹੱਥਾਂ ਸਦਕਾ ਸਾਡਾ ਹਿੰਦੁਸਤਾਨ ਕਾਮਯਾਬ ਹੈ, ਜਿਨ੍ਹਾਂ ਦੀ ਮਿਹਨਤ ਨਾਲ ਇਹ ਹਿੰਦੁਸਤਾਨ ਖੜਾ ਹੈ, ਪੰਜਾਬ ਖੜਾ ਹੈ, ਸਾਡਾ ਸ਼ਹਿਰ ਖੜਾ ਹੈ, ਉਹਨਾਂ ਲੋਕਾਂ ਦੀ ਸੇਵਾ ਕਰ ਸਕੇ। ਬਹੁਤ ਅ, ਪਰਮਾਤਮਾ ਦੇ ਰਿਣੀ ਹੈ ਜਿਨ੍ਹਾਂ ਨੇ ਇਹ ਮੌਕਾ ਦਿੱਤਾ, ਔਰ ਪਰਮਾਤਮਾ ਮੌਕਾ ਦਿੰਦਾ ਰਹੇ, ਅਸੀਂ ਇਸੇ ਤਰ੍ਹਾਂ ਆਪਦਾ ਭਾਈਚਾਰਾ ਕਾਇਮ ਰੱਖਾਂਗੇ ਤੇ ਸ਼ਹਿਰ ਦੀ ਸਫਾਈ ਵਿੱਚ ਇਹ ਸਾਡਾ ਭਾਈਚਾਰਾ ਕੋਈ ਕਸਰ ਨਹੀਂ ਛੱਡੇਗਾ।
ਜਿੰਨੇ ਸਫਾਈ ਸੇਵਕਾਂ ਨੂੰ ਤੁਸੀਂ ਨਿਯੁਕਤੀ ਪੱਤਰ ਵੰਡੇ ਸੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਾਂ
ਮੈਂ ਸਾਰਿਆਂ ਨੂੰ ਅਪੀਲ ਕਰਾਂ, ਕੋਈ ਵੀ ਇਨਸਾਨ ਹੈ ਉਹ ਸੋਹਣੇ ਤਰੀਕੇ ਨਾਲ ਸਮਾਜ ਦੇ ਵਿੱਚ ਕੰਮ ਕਰਦਾ, ਨਸ਼ਿਆਂ ਤੋਂ ਦੂਰ ਰਹਿੰਦਾ, ਤੋਂ ਆਪਦੇ ਬੱਚਿਆਂ ਦਾ ਭਲਾ ਵੀ ਕਰਦਾ ਤੇ ਦੇਸ਼ ਦਾ ਭਲਾ ਵੀ ਕਰਦਾ।
ਜੀ।
ਪ੍ਰਧਾਨ ਜੀ, ਸਫਾਈ ਸੇਵਕਾਂ ਦੀ ਵੱਡੀ ਗਿਣਤੀ ਦੇ ਵਿੱਚ ਨਿਯੁਕਤੀ ਕੀਤੀ ਗਈ ਹੈ, ਐਮਐਲਏ ਸਾਹਿਬ ਨੇ ਨਿਯੁਕਤੀ ਪੱਤਰ ਵੰਡੇ ਸੀ, ਅੱਜ ਚਾਹ ਪਾਰਟੀ ਤੇ ਵੀ ਸੱਦਿਆ ਨਵੇਂ ਸਾਲ ਤੇ, ਕੀ ਕਹਿਣਾ ਚਾਹੋਗੇ?
ਹਾਂਜੀ, ਨਵੇਂ ਸਾਲ ਦੀ ਵਧਾਈ ਦਿੰਦੇ ਜੀ ਐਮਐਲਏ ਸਾਹਿਬ ਨੂੰ। ਅੱਗੇ ਸਾਡੇ ਸਤਾਨਵੇਂ ਦੇ ਬਾਅਦ ਕੋਈ ਭਰਤੀ ਨਹੀਂ ਇੱਥੇ ਹੋਈ ਸੀ, ਹੁਣ ਇੱਕ ਸੌ ਤੇ ਇੱਕ ਸੌ ਉੱਨੀ ਸਫਾਈ ਕਰਮਚਾਰੀ, ਇਕੱਤੀ ਡਰਾਈਵਰ ਇਹਨਾਂ ਨੇ ਭਰਤੀ ਕੀਤੇ ਹੈ। ਅਸੀਂ ਉਮੀਦ ਕਰਦੇ ਹਾਂ ਵੀ ਕੱਲ੍ਹ ਨੂੰ ਇਹ ਮੁੰਡੇ ਕੰਮ ਕਰਨਗੇ, ਸੇਵਾ ਕਰਨਗੇ ਤੇ ਇਹਨਾਂ ਦੀ ਪੱਕਿਆਂ ਦੇ ਵੀ ਸਿਫਾਰਸ਼ਾਂ ਅਸੀਂ ਲਾਵਾਂਗੇ।
ਕਿੰਨਾ ਕੁ ਜ਼ਰੂਰੀ ਕਿੰਨੀ ਕੁ ਜ਼ਰੂਰੀ ਸੀ ਤੇ ਕਿੰਨਾ ਕੁ ਜਿਹੜਾ ਸਫਾਈ ਸ਼ਕਤੀ ਨੂੰ ਜਿਹੜਾ ਬਲ ਮਿਲੂਗਾ ਸ਼ਹਿਰ ਦੇ ਵਿੱਚ?
ਇਹ ਤਾਂ ਜ਼ਰੂਰੀ ਇੰਨਾ ਕੁ ਸੀ ਕਿ ਸਤਾਨਵੇਂ ਬਾਅਦ ਕੋਈ ਭਰਤੀ ਨਹੀਂ ਹੋਈ ਸੀ ਤੇ ਸ਼ਹਿਰ ਦੀ ਆਬਾਦੀ ਇੰਨੀ ਵੱਧ ਗਈ ਸੀ ਕਿ ਬ- ਬ- ਬੰਦੇ ਮਸਾਂ ਹੀ ਇੱਥੇ ਸੱਤਰ ਕੁ ਬੰਦੇ, ਪਝੱਤਰ ਬੰਦੇ ਰਹਿ ਗਏ ਸੀ ਸਾਰੇ ਹੀ। ਤੇ ਸ਼ਹਿਰ ਕਿੱਥੇ ਵੱਧ ਗਿਆ ਤੁਸੀਂ ਆਪ ਵੀ ਵੇਖੋ। ਇਸ ਕਰਕੇ ਸ਼ਹਿਰ ਨੂੰ ਬਹੁਤ ਲੋੜ ਲੋੜ ਸੀ। ਸਤਾਨਵੇਂ ਤੋਂ ਬਾਅਦ ਬਹੁਤ ਬਹੁਤ ਸਰਕਾਰਾਂ ਆਈਆਂ, ਉਹਨਾਂ ਨੇ ਬੰਦੇ ਕਦੇ ਭਰਤੀ ਨਹੀਂ ਕੀਤੇ।
ਹੁਣ ਸਿਸਟਮ ਕੀ ਹੋਊਗਾ, ਘਰਾਂ 'ਚ ਕੂੜਾ ਚੱਕਣ ਦਾ ਸਿਸਟਮ ਕਿਵੇਂ ਬਦਲਿਆ ਗਿਆ?
ਉਹ ਆਪਣੇ ਜੀ ਮੈਂ ਪੰਜ ਸੱਤ ਦਿਨ ਲੱਗਣਗੇ ਜੀ, ਉਹ ਤੋਂ ਬਾਅਦ ਫਿਰ ਸਿਸਟਮ ਬਣਾਇਆ ਜਾਊਗਾ, ਫਿਰ ਚੱਲ ਚਲਾਵਾਂਗੇ ਕੰਮ।
ਟਿੱਪਰਾਂ ਰਾਹੀਂ ਚੱਕਿਆ ਜਾਊਗਾ?
ਹਾਂ, ਟਿੱਪਰਾਂ ਨਾਲ ਹੀ।
ਵੀਰ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ?
ਵੀਰੇ, ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਮੈਂ ਕੋਟਲੀ ਰੋਡ ਸ੍ਰੀ muktsar ਸਾਹਿਬ ਦਾ ਰਹਿਣ ਵਾਲਾ ਜੀ।
ਕੱਲ੍ਹ ਤੁਹਾਨੂੰ ਨਿਯੁਕਤੀ ਪੱਤਰ ਮਿਲਿਆ ਸੀ, ਕਿਆ ਦੀ ਪੋਸਟਿੰਗ ਹੋਈ?
ਹਾਂਜੀ ਸਰ, ਮਿਲ ਗਿਆ ਜੀ। ਸਰ, ਸਫਾਈ ਸੇਵਕ ਜੀ।
ਤੇ ਕੀ ਕਹਿਣਾ ਚਾਹੋਗੇ ਜਿਹੜਾ ਐਮਐਲਏ ਸਾਹਿਬ ਨੂੰ ਤੁਹਾਨੂੰ?
ਜੀ, ਅਸੀਂ ਐਮਐਲਏ ਸਾਹਿਬ ਦਾ ਬਹੁਤ ਹੀ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਧੰਨਵਾਦ ਕਰਦੇ ਆ ਜੀ, ਬਹੁਤ ਜ਼ਿਆਦਾ ਰੁਜ਼ਗਾਰ ਦਿੱਤਾ ਸਾਨੂੰ, ਨਸ਼ਿਆਂ ਤੋਂ ਬਚਾਇਆ ਜੀ ਇਹਨਾਂ ਨੇ। ਅਸੀਂ ਇਹਨਾਂ ਦਾ ਬਹੁਤ ਹੱਥ ਜੋੜ ਕੇ ਜੀ ਧੰਨਵਾਦ ਕਰਦੇ ਹਾਂ, ਸਾਡੇ ਦੀਪੂ ਪ੍ਰਧਾਨ ਦਾ ਵੀ ਤੇ ਆਪਣੇ ਕਾਕੇ ਬਰਾੜ ਸਾਹਿਬ ਤੇ ਈਓ ਸਾਹਿਬ ਦਾ ਜੀ ਵੀ।
ਤੇ ਈਓ ਸਾਹਿਬ ਦਾ ਵੀ।
ਪਹਿਲਾਂ ਕਿਵੇਂ ਤੁਸੀਂ ਕੰਮਕਾਰ ਕਰਦੇ ਸੀਗੇ?
ਪਹਿਲਾਂ ਤਾਂ ਤਾਂ ਇਹ ਸੀ ਦਿਹਾੜੀ
ਪਹਿਲਾਂ ਵਾਲੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ ਤੇ ਹੁਣ ਵਾਲੀ ਸਰਕਾਰ ਨੂੰ ਕਿਵੇਂ?
ਬਾ ਪਹਿਲਾਂ ਵਾਲੀ ਸਰਕਾਰ ਤਾਂ ਜੀ ਬਸ ਵਾਅਦੇ ਹੀ ਕਰਦੀ ਰਹੀ, ਝੂਠੇ ਵਾਅਦੇ ਕਰਦੇ ਰਹੀ, ਸਾਨੂੰ ਹੁਣ ਧੋਖੇ 'ਚ ਪਾਈ ਰੱਖਿਆ। ਆਹ ਸਰਕਾਰ ਜਿਹੜੀ ਆਈ ਹੈ ਜੀ, ਇਹਨੇ ਸਾਨੂੰ ਚਾਨਣ 'ਚ ਲਿਆਏ ਆ ਸਾਨੂੰ, ਠੀਕ ਹੈ ਜੀ। ਇਹਨਾਂ ਨੇ ਰੁਜ਼ਗਾਰ ਦਿੱਤਾ, ਅਸੀਂ ਬਹੁਤ ਬਹੁਤ ਧੰਨਵਾਦ ਆ ਆਪਣੇ ਭਗਵੰਤ ਮਾਨ ਸਿੰਘ ਦੇ ਜੀ ਵੀ, ਕੇਜਰੀਵਾਲ ਦੇ ਜੀ ਵੀ, ਆਪਣੇ ਦੀਪੂ ਪ੍ਰਧਾਨ ਤੇ ਆਪਣੇ ਕਾਕੇ ਬਰਾੜ ਦੇ ਵੀ।
ਦੇਖੋ ਜੀ, ਨਵੇਂ ਸਾਲ ਦੀ ਪਹਿਲਾਂ ਤਾਂ ਸਭ ਨੂੰ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਵੱਲੋਂ ਤੇ ਐਮਐਲਏ ਸਾਹਿਬ ਦੀ ਸਾਰੀ ਟੀਮ ਵੱਲੋਂ ਮੁਬਾਰਕਾਂ, ਸਾਰੇ ਸ਼ਹਿਰ ਨਿਵਾਸੀਆਂ, ਸਾਰੇ ਪੰਜਾਬ ਵਾਸੀਆਂ ਨੂੰ ਮੁਬਾਰਕਾਂ।
ਚਾਹ ਪਾਰਟੀ ਠੀਕ ਹੈ, ਲੋਕ ਵੱਡੇ ਘਰਾਣਿਆਂ ਨੂੰ, ਕਰੋੜਪਤੀਆਂ ਨੂੰ ਸਾਰੇ ਹੀ ਕਰਦੇ ਨੇ ਐਮਐਲਏ, ਪਰ ਜੋ ਸਾਡੇ ਐਮਐਲਏ ਸਾਹਿਬ ਦਾ ਰੁਝਾਨ ਹੈ ਉਹ ਸਿਰਫ ਜਿਹੜੇ ਕੰਮਕਾਰ ਨੂੰ ਪਹਿਲ ਦਿੰਦੇ ਆ ਜਾਂ ਜਿਹੜੇ ਕੰਮਕਾਰ ਦੇ ਪ੍ਰਤੀ ਵਫਾਦਾਰ ਨੇ ਉਹਨਾਂ ਨਾਲ ਪਾਰਟੀ ਸਾਂਝੀ ਕਰਦੇ।
ਕੱਲ ਇੱਕ ਸੌ ਉੱਨੀ ਜਿਹੜੇ ਮੁਲਾਜ਼ਮਾਂ ਦੀ ਭਰਤੀ ਕੀਤੀ ਗਈ ਹੈ ਸਫਾਈ ਸੇਵਕਾਂ ਦੀ, ਸਾਰਾ ਉਹਨਾਂ ਨੂੰ ਸੱਦਾ ਪੱਤਰ ਮਿਲਿਆ ਹੋਇਆ?
ਹਾਂਜੀ, ਸਾਰੇ ਜਿਹੜੇ ਇੱਕ ਸੌ ਉੱਨੀ ਬੰਦੇ ਲਾਏ ਗਏ ਆ ਉਹ ਆਪਦੀ ਵਰਕਿੰਗ 'ਚ ਆ ਚੁੱਕੇ ਆ ਤੇ ਉਹਨਾਂ ਨੂੰ ਸਿਰਫ ਇਹੀ ਬੇਨਤੀ ਕਰਨ ਲਈ ਕੀਤਾ ਕਿ muktsar ਸ਼ਹਿਰ ਦੀ ਜਿਹੜੀ ਹੈਗੀ ਆ ਸਫਾਈ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਜਿਹੜਾ muktsar ਦਾ ਪਵਿੱਤਰ ਸ਼ਹਿਰ ਦਾ ਘਾਣ ਕੀਤਾ, ਉਸ ਘਾਣ ਨੂੰ ਅਸੀਂ ਜਿਹੜਾ ਦਾਗ ਲਾਇਆ, ਉਹ ਦਾਗ ਨੂੰ ਮਿਟਾਉਣ ਲਈ ਇਹ muktsar ਪਹਿਲਾ ਸ਼ਹਿਰ ਹੈ ਨਗਰ ਕੌਂਸਲ ਜਿਹਦੇ ਵਿੱਚ ਇਕੱਤੀ ਟਿੱਪਰ ਤੇ ਇੰਨੀ ਭਾਰੀ ਗਿਣਤੀ ਦੇ ਵਿੱਚ ਭਰਤੀ ਕੀਤੀ ਗਈ ਹੈ।
ਤੇ ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਸਫਾਈ ਪ੍ਰਤੀ?
ਸ਼ਹਿਰ ਵਾਸੀਆਂ ਦਾ ਖਾਸ ਕਰਕੇ ਅਪੀਲ ਹੈ ਆਮ ਆਦਮੀ ਪਾਰਟੀ ਵੱਲੋਂ, ਐਮਐਲਏ ਸਾਹਿਬ ਵੱਲੋਂ, ਸਾਡੀ ਟੀਮ ਵੱਲੋਂ, ਸਫਾਈ ਮੁਹਿੰਮ ਵਾਲੀ ਵੀ ਸਾਡੀ ਟੀਮ ਹੈ, ਸਾਡੇ ਜਿੰਨੇ ਵੀ ਐਨ ਜੀ ਓ ਹੈ, ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਦੇ ਆਪਦੇ ਜਿਹੜੇ ਮੁਹੱਲੇ ਨੂੰ, ਆਪਦੇ ਆਪਦੇ ਰੋਡ ਨੂੰ ਖੁਦ ਹੀ ਸਾਫ਼ ਰੱਖਣ, ਕਿਉਂਕਿ ਆਲਾ ਦੁਆਲਾ ਆਪਾਂ ਸਾਫ਼ ਰੱਖਾਂਗੇ ਤਾਂ ਆਪਣੇ ਸ਼ਹਿਰ ਦੀ ਵਡਿਆਈ ਹੋਊਗੀ, ਆਪਣੇ ਸ਼ਹਿਰ ਦਾ ਨਾਂ ਹੋਊਗਾ। ਇਕੱਲੀ ਸਰਕਾਰ ਕੁਝ ਨਹੀਂ ਕਰ ਸਕਦੀ, ਇਹ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ।